ਦਲਜੀਤ ਸਿੰਘ ਜੀ, ਅਮਰੀਕਾ ਦਾ ਇੱਕ ਵੱਡਾ ਇਵੈਂਟ ਮੰਨਿਆ ਜਾਂਦਾ Met Gala, ਜਿਸ ਵਿੱਚ ਭਾਰਤ ਦੀਆਂ ਵੱਡੀਆਂ ਹਸਤੀਆਂ ਪਹੁੰਚਦੀਆਂ, ਜਿੱਦਾਂ ਕਿ ਸ਼ਾਹਰੁਖ ਖਾਨ ਪਹੁੰਚਦੇ ਨੇ। ਉੱਥੇ ਹੀ ਪਹਿਲੀ ਵਾਰ ਇੱਕ ਪੰਜਾਬੀ, ਇੱਕ ਸਿੱਖ ਇਸ ਪ੍ਰੋਗਰਾਮ ਵਿੱਚ ਪਹੁੰਚਿਆ, ਜਿਨ੍ਹਾਂ ਦਾ ਨਾਮ Diljit Dosanjh ਹੈ। ਪੰਜਾਬ ਦੇ ਇੰਨੇ ਵੱਡੇ ਸਿੰਗਰ ਨੇ ਜੋ ਪੂਰੀ ਦੁਨੀਆ ਦੇ ਵਿੱਚ ਕਹਿ ਲਓ ਕਿ ਆਪਣਾ ਇਸ ਵਕਤ ਆਪਣੀ ਕਲਾ ਨੂੰ ਮਨਾ ਚੁੱਕੇ ਨੇ, ਜਿੱਥੇ ਸਾਰੀ ਦੁਨੀਆ ਉਹਨਾਂ ਦੀ ਤਾਰੀਫ ਕਰ ਰਹੀ ਹੈ। ਜੋ ਉਹਨਾਂ ਨੇ ਇੱਕ ਗੈਟਅਪ, ਉਹਨਾਂ ਦਾ ਲੁੱਕ ਸੀਗਾ, ਜੋ ਉਹਨਾਂ ਨੇ ਲਿੱਤਾ ਹੈਗਾ, ਦਸਤਾਰ ਸਜਾ ਕੇ ਲਿੱਤਾ ਹੈ, ਕਾਫੀ ਵਧੀਆ ਉਹਦੀ ਲੁੱਕ ਲੱਗ ਰਹੀ ਹੈ, ਜਿੱਥੇ ਲੋਕ ਤਾਰੀਫਾਂ ਕਰਦੇ ਪਏ ਨੇ, ਉੱਥੇ ਹੀ ਭਾਰਤ ਦੇ ਇੱਕ ਮੀਡੀਆ ਰਿਪਬਲਿਕ ਭਾਰਤ ਵੱਲੋਂ ਇਸ ਦਾ ਮਜ਼ਾਕ ਉਡਾਇਆ ਗਿਆ ਕਿ ਲੋਕ ਦਿਲਜੀਤ ਦੀ ਇਸ ਲੁੱਕ ਦਾ ਮਜ਼ਾਕ ਉਡਾ ਰਹੇ ਨੇ। ਇਸ ਲੁੱਕ ਨੂੰ ਉੱਤੇ ਜੋ ਕਿ ਟਿੱਪਣੀ ਆਈ ਹੈ ਰਿਪਬਲਿਕ ਭਾਰਤ ਦੀ, ਉਹਨਾਂ ਵੱਲੋਂ ਇੱਕ ਪੋਸਟ ਪਾਈ ਗਈ ਹੈ। ਇਸ ਨੂੰ ਲੈ ਕੇ ਕਿਵੇਂ ਦੇਖਦੇ ਹੋ ਕਿ ਕਿੱਡੀ ਵੱਡੀ ਗੱਲ ਨਹੀਂ ਹੈਗੀ ਕਿ ਇੱਕ ਪੰਜਾਬੀ, ਇੱਕ ਸਿੱਖ Met Gala, ਜੋ ਅਮਰੀਕਾ ਦਾ ਐਡਾ ਵੱਡਾ ਇਵੈਂਟ ਹੈ, ਉੱਥੇ ਪਹੁੰਚੇ ਹੈ ਤੇ ਉੱਥੇ ਪਹੁੰਚ ਕੇ ਪੂਰੀ ਦੁਨੀਆ ਨੇ ਉਸ ਨੂੰ ਇਸ ਲੁੱਕ ਦੇ ਵਿੱਚ ਦੇਖਿਆ ਹੈ। ਕੀ ਕਹੋਗੇ ਜੋ ਰਿਪਬਲਿਕ ਭਾਰਤ ਵੱਲੋਂ ਇਸ ਤਰੀਕੇ ਨਾਲ ਉਹਨਾਂ ਦੇ ਉੱਤੇ ਇੱਕ ਟਿੱਪਣੀ ਕੀਤੀ ਜਾ ਰਹੀਆਂ ਨੇ?
ਹਾਂਜੀ, ਬਿਲਕੁਲ ਬਿਲਕੁਲ, ਤੁਹਾਡੀ ਗੱਲ ਬਿਲਕੁਲ ਸਹੀ ਹੈ। ਇਹ ਪੋਸਟ ਨਹੀਂ ਹੈਗੀ ਰਿਪਬਲਿਕ ਟੀਵੀ ਵੱਲੋਂ, ਇਹ ਪ੍ਰੋਪਰ ਨਿਊਜ਼ ਪਾਈ ਗਈ ਹੈ। ਉਹਨਾਂ ਨੇ ਆਪਣੀ ਵੈਬਸਾਈਟ ਦੇ ਉੱਤੇ ਇਹ ਨਿਊਜ਼ ਪਾਈ ਹੈ, ਜਿੱਥੇ ਨਿਊਯਾਰਕ ਟਾਈਮ, ਦੁਨੀਆ ਦਾ ਵੱਡੇ ਅਖਬਾਰਾਂ ਦੇ ਵਿੱਚੋਂ ਇੱਕ ਨਿਊਯਾਰਕ ਟਾਈਮ, ਜਿੱਥੇ ਇਹ ਕਹਿ ਰਿਹਾ ਕਿ ਦਿਲਜੀਤ ਨੇ Met Gala ਦੇ ਵਿੱਚ ਪੰਜਾਬ ਨੂੰ ਰਿਪਰੈਜ਼ੈਂਟ ਕੀਤਾ, ਉੱਥੇ ਰਿਪਬਲਿਕ ਭਾਰਤ ਕੀ ਕਹਿ ਰਿਹਾ, ਰਿਪਬਲਿਕ ਟੀਵੀ ਕੀ ਕਹਿ ਰਿਹਾ? ਉਹ ਕਹਿ ਰਿਹਾ ਵੀ ਵੈਸਟ ਦਿੱਲੀ ਦੇ ਕਿਸੇ ਬਰਾਤੀ, ਯਾਨੀ ਕਿ ਵਿਆਹ ਵਾਲੇ ਮੁੰਡੇ ਦੀ ਡਰੈਸ ਪਾ ਕੇ ਦਿਲਜੀਤ ਉੱਥੇ ਚਲੇ ਗਿਆ ਤੇ ਲੋਕ ਉਹਨੂੰ ਬਹੁਤ ਟਰੋਲ ਕਰ ਰਹੇ ਨੇ। ਹਾਲਾਂਕਿ ਕੋਈ ਟਰੋਲਿੰਗ ਨਹੀਂ ਹੋਈ, ਕੋਈ ਕਿਸੇ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ। ਇੱਥੋਂ ਤੱਕ ਕਿ ਵੱਡੇ ਵੱਡੇ ਸਟਾਰ ਸ਼ਕੀਰਾ ਵਰਗੇ ਵੀ ਜਿਹੜੇ ਨੇ, ਉਹ Diljit Dosanjh ਦੀ ਉਸ ਡਰੈਸ ਦੇ, ਉਹਦੀ ਜਿਹੜੀ ਉਹਨੇ ਪਾਈ ਹੋਈ ਸੀ ਪੋਸ਼ਾਕ, ਉਹਦੇ ਫੈਨ ਹੋਏ ਹੋਏ ਨਜ਼ਰ ਆਏ, ਉਹ ਤਸਵੀਰਾਂ ਖਿਚਵਾ ਰਹੇ ਸੀ ਉਹਦੇ ਨਾਲ। ਸੋ ਦੇਖੋ ਤੁਸੀਂ ਭਈ ਇਹ ਗੱਲ ਤਾਂ ਸਾਫ਼ ਹੋ ਜਾਂਦੀ ਹੈ ਵੀ ਜਦੋਂ ਜਦੋਂ ਵੀ ਕੋਈ ਪੰਜਾਬ ਨੂੰ ਰਿਪਰੈਜ਼ੈਂਟ ਕਰੇਗਾ ਭਾਰਤ ਤੋਂ ਬਾਹਰ ਜਾ ਕੇ, ਤੇ ਉਹਦੀ ਟਰੋਲਿੰਗ ਇਸ ਤਰ੍ਹਾਂ ਹੀ ਹੋਏਗੀ। ਜੇ ਭਾਰਤ ਦੇ ਥੱਲੇ ਰਹਿ ਕੇ, ਯਾਨੀ ਕਿ ਭਾਰਤ ਵਾਲੇ ਪੱਖੋਂ ਮਤਲਬ ਕੋਈ ਪੰਜਾਬੀ ਜਾਂਦਾ ਹੈ, ਭਾਰਤ ਨੂੰ ਰਿਪਰੈਜ਼ੈਂਟ ਕਰਦਾ ਹੈ, ਫਿਰ ਉਹਦੇ ਨਾਲ ਸਾਰੇ ਖੜ ਜਾਂਦੇ ਆ। ਪਰ ਜਦੋਂ ਜਦੋਂ ਵੀ ਹੁੰਦਾ ਕਿ ਪੰਜਾਬ ਦਾ ਕੋਈ ਸਟਾਰ ਉੱਠਦਾ ਹੈ, ਪੰਜਾਬ ਦਾ ਕੋਈ ਨੌਜਵਾਨ ਉੱਠਦਾ ਹੈ, ਜਿਹੜਾ ਜਾ ਕੇ ਸਿੱਧੇ ਇੰਟਰਨੈਸ਼ਨਲ ਸਟੇਜਾਂ ਦੇ ਉੱਤੇ ਪੰਜਾਬ ਨੂੰ ਜਿਹੜਾ ਹੈਗਾ ਉਹ ਰਿਪਰੈਜ਼ੈਂਟ ਕਰਦਾ, ਤਾਂ ਉੱਥੇ ਫਿਰ ਦਰਦ ਜਿਹੜੀ ਹੋਣੀ ਲਾਜ਼ਮੀ ਹੈ ਤੇ ਹੁੰਦੀ ਵੀ ਰਹੀ ਹੈ। sidhu ਮੂਸੇਵਾਲੇ ਦੇ ਨਾਲ ਦੁਸ਼ਮਣੀ ਕੀ ਸੀ? ਇਹੀ ਦੁਸ਼ਮਣੀ ਸੀ। ਜੇ ਹੁਣ ਏਪੀ ਢਿੱਲੋਂ, ਸ਼ੁਭ ਵਰਗਿਆਂ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਵੀ ਜਿਹੜਾ ਹੈਗਾ ਨਿਸ਼ਾਨੇ ਦੇ ਉੱਤੇ ਲਿਆਂਦਾ ਗਿਆ। ਇਸ ਵਾਰ ਜਿਹੜੀ Diljit Dosanjh ਦੀ ਪੋਸ਼ਾਕ ਸੀ, ਆਪਾਂ ਉਹਦੇ ਬਾਰੇ ਗੱਲ ਕਰੀਏ, ਜੋ Met Gala ਦੇ ਵਿੱਚ ਉਹ ਪਾ ਕੇ ਗਏ, ਇੱਕ ਮਹਾਰਾਜਾ ਸਟਾਈਲ ਡਰੈਸ ਸੀ, ਦਸਤਾਰ ਸਜਾਈ ਹੋਈ ਹੈ ਤੇ ਜਿਹੜੀ ਉਹਨਾਂ ਨੇ ਸ਼ਾਲ ਲਈ ਹੋਈ ਹੈ ਨਾ, ਉਹਦੇ ਉੱਤੇ ਗੁਰਮੁਖੀ ਦੇ ਅੱਖਰ ਉਚਰੇ ਹੋਏ ਨੇ। ਮਤਲਬ ਕਿ ਉਹ ਤੁਸੀਂ ਦੇਖੋ ਭਈ ਉਹ ਗੁਰਮੁਖੀ ਲਿਖੀ ਹੋਈ ਉਸ ਸ਼ਾਲ ਦੇ ਉੱਤੇ ਜਿਹੜੀ ਹੈ ਉਹ ਇੰਨੀ ਜ਼ਿਆਦਾ ਚੁੱਭ ਗਈ ਕਿ ਇਹ ਕਹਿ ਦਿੱਤਾ ਕਿ ਭਾਈ ਇਹ ਕਿਸੇ ਵੈਸਟ ਦਿੱਲੀ ਦੇ ਵਿੱਚ ਕੋਈ ਸਿੱਖ ਨੌਜਵਾਨ ਦੇ ਵਿਆਹ ਦੀ ਜਿਹੜੀ ਹੈਗੀ ਉਹ ਲੱਗਦੀ ਹੈ। ਮਤਲਬ ਕਿ ਜਿਵੇਂ ਆਮ ਹੁੰਦਾ ਨਾ ਡਰੈਸਾਂ ਦੇ ਵਿੱਚ ਪੱਗਾਂ ਦੇ ਉੱਤੇ ਕਲਗੀਆਂ ਲਾ ਲੈਂਦੇ ਨੇ ਜਾਂ ਸ਼ੇਰਵਾਨੀ ਪਾ ਲੈਂਦੇ ਆ, ਸੋ ਉਹਨੂੰ ਉਹਦਾ ਰੂਪ ਦੇ ਦਿੱਤਾ ਗਿਆ। ਹਾਲਾਂਕਿ ਨਿਊਯਾਰਕ ਟਾਈਮ ਕਹਿੰਦਾ ਵੀ ਕਿਆ ਬਾਤਾਂ ਨੇ। ਇਕੱਲਾ ਨਿਊਯਾਰਕ ਟਾਈਮ ਹੀ ਨਹੀਂ, ਆਪਾਂ ਦੇਖਿਆ ਦੁਨੀਆ ਭਰ ਦੀਆਂ ਵੱਡੀਆਂ ਅਖਬਾਰਾਂ ਨੇ Diljit Dosanjh ਨੂੰ ਸਪੈਸ਼ਲੀ ਕਵਰ ਕੀਤਾ। ਮੈਂ ਤਾਂ ਇੱਥੋਂ ਤੱਕ ਵੀ ਇੱਕ ਅਖਬਾਰ ਦੀ ਖਬਰ ਪੜ੍ਹ ਰਿਹਾ ਸੀ ਕਿ ਸਕਰੀਨ ਟਾਈਮ ਜਿਹੜਾ ਹੈਗਾ ਉਹ ਜ਼ਿਆਦਾ ਦਿਲਜੀਤ ਨੇ ਖਾਧਾ, ਮਤਲਬ ਕਿ ਉਹਨਾਂ ਦੇ ਉੱਤੇ ਸਾਰਿਆਂ ਦੀਆਂ ਅੱਖਾਂ ਰਹੀਆਂ। ਫੋਟੋਗ੍ਰਾਫਰ ਅੱਗੇ ਪਿੱਛੇ ਸੀ, ਪੰਜਾਬੀ ਜਿਹੜੇ ਨੇ ਉਹ ਅੱਗੇ ਪਿੱਛੇ ਦੇਖ ਰਹੇ ਸੀ ਵੀ ਭਾਈ ਸਾਡਾ ਵੀ ਕੋਈ ਬੰਦਾ ਅੱਜ ਐਡੇ ਵੱਡੇ ਜਿਹੜੇ ਆਪਾਂ ਕਹੀਏ ਵੀ ਇਵੈਂਟ ਦੇ ਵਿੱਚ ਇੱਕ ਗੈਸਟ ਦੇ ਰੂਪ ਦੇ ਵਿੱਚ ਆਇਆ। Met Gala ਤੁਹਾਨੂੰ ਮੈਂ ਦੱਸ ਦਵਾਂ ਕਿ 1948 ਦੇ ਵਿੱਚ ਸ਼ੋਅ ਹੋਇਆ, ਇੱਕ ਫੈਸ਼ਨ ਇਵੈਂਟ ਹੈ ਜਿਹਦੇ ਵਿੱਚ ਵੱਡੇ ਵੱਡੀਆਂ ਹਸਤੀਆਂ ਨੂੰ ਸੱਦਿਆ ਜਾਂਦਾ ਹੈ, ਵਿੱਚ ਆਰਟਿਸਟ ਜਿਹੜੇ ਆਉਂਦੇ ਨੇ ਉਹਦੇ ਵਿੱਚ ਸਿੰਗਰ ਹੁੰਦੇ ਨੇ, ਐਕਟਰ ਹੁੰਦੇ ਨੇ, ਜਾਂ ਉਸ ਤੋਂ ਬਾਅਦ ਕੋਈ ਰਾਜਨੀਤਿਕ ਵੱਡੇ ਪੋਲੀਟੀਸ਼ੀਅਨਸ ਵੀ ਹੁੰਦੇ ਨੇ ਜੋ ਮਤਲਬ ਕਿ ਆਪਣਾ ਕੋਈ ਫੈਸ਼ਨ ਲੁੱਕ ਲੈ ਕੇ ਉੱਥੇ ਪਹੁੰਚਦੇ ਹੁੰਦੇ ਆ। ਤੇ ਮੈਂ ਤੁਹਾਨੂੰ ਇਹ ਵੀ ਦੱਸ ਦਵਾਂ ਕਿ $50 ਦੀ ਟਿਕਟ ਤੋਂ ਇਹ ਸ਼ੁਰੂ ਹੋਇਆ Met Gala, ਜਿਹੜੀ ਐਂਟਰੀ ਸੀ ਨਾ ਜਦੋਂ 1948 ਦੇ ਵਿੱਚ $50 ਤੋਂ ਸ਼ੁਰੂ ਹੋਇਆ ਤੇ ਅੱਜ $75,000 ਜਿਹੜੀ ਹੈ ਉਹਦੀ ਟਿਕਟ ਹੀ ਹੈ ਉਸ ਇਵੈਂਟ ਦੀ। ਤੇ ਦੁਨੀਆ ਦੇ ਮੰਨੇ ਪਰਮੰਨੇ ਜਿਹੜੇ ਇਵੈਂਟ ਹੁੰਦੇ ਨੇ ਫੈਸ਼ਨ ਦੇ, ਉਹਦੇ ਵਿੱਚੋਂ ਇੱਕ ਇਹ ਹੁੰਦਾ। ਸੋ ਜਿਹਦੇ ਵਿੱਚ ਭਾਰਤ ਦੀਆਂ ਹੋਰ ਵੀ ਹਸਤੀਆਂ ਗਈਆਂ ਨੇ, ਜਿਵੇਂ ਆਪਾਂ ਕਹਿ ਲਈਏ ਪ੍ਰਿਯੰਕਾ ਚੋਪੜਾ, ਸ਼ਾਹਰੁਖ ਖਾਨ ਜਾਂ ਹੋਰ ਲੋਕ ਵੀ ਗਏ ਆ। ਸੋ ਉਹਦੇ ਵਿੱਚ ਉਹਦੇ ਨਾਲੋਂ ਨਾਲ Diljit Dosanjh ਜਿਹੜੇ ਨੇ ਉਹਨਾਂ ਨੇ ਜਦੋਂ ਪੱਗ ਬੰਨ੍ਹ ਕੇ, ਦਸਤਾਰ ਬੰਨ੍ਹ ਕੇ ਉੱਥੇ ਐਂਟਰੀ ਕੀਤੀ ਹੈ ਤੇ ਉੱਥੇ ਮਾਹੌਲ ਹੀ ਇੱਕ ਵੱਖਰਾ ਹੋ ਗਿਆ। ਸੋ ਗੋਦੀ ਮੀਡੀਆ ਕਹਿ ਲਈਏ ਜਾਂ ਇੱਕ ਭਾਰਤ ਦਾ ਉਹ ਰੁਖ ਕਹਿ ਲਈਏ ਕਿ ਜਦੋਂ ਜਦੋਂ ਵੀ ਪੰਜਾਬ ਸਿੱਧੇ ਤੌਰ ਦੇ ਉੱਤੇ ਇੰਟਰਨੈਸ਼ਨਲ ਲੈਵਲ ਦੇ ਉੱਤੇ ਗਿਆ ਤਾਂ ਉਹ ਜਿਹੜੀ ਹੈ ਦਰਦ ਹੁੰਦੀ ਰਹੀ ਹੈ ਤੇ ਹੁੰਦੀ ਰਹਿਣੀ ਹੈ। ਜਿਵੇਂ ਮੈਂ ਪਹਿਲਾਂ ਗੱਲ ਕਹੀ ਹੈ, sidhu ਮੂਸੇਵਾਲੇ ਦੇ ਨਾਲ ਤੁਸੀਂ ਦੇਖੋ ਕੀ ਕੁਛ ਵਾਪਰ ਗਿਆ, ਉਸ ਤੋਂ ਬਾਅਦ ਹੋਰ ਸਾਡੇ ਕਲਾਕਾਰਾਂ ਨੂੰ ਕਿਵੇਂ ਟਰੋਲ ਕੀਤਾ ਗਿਆ, ਉਹਨਾਂ ਨੂੰ ਇਸ ਤਰੀਕੇ ਦਾ ਬਣਾ ਦਿੱਤਾ ਗਿਆ ਕਿ ਭਾਈ ਇਹ ਸਿੱਧੇ ਤੌਰ ਤੇ ਨਾ ਜਾਣ, ਇਹ ਬੰਬੇ ਥਾਣੀ ਹੋ ਕੇ ਜਾਣ, ਇਹ ਬਾਲੀਵੁੱਡ ਦੇ ਵਿੱਚੋਂ ਦੀ ਲੰਘ ਕੇ ਜਾਣ, ਫਿਰ ਕੋਈ ਪ੍ਰੋਬਲਮ ਨਹੀਂ ਹੈਗੀ। ਅਦਰਵਾਈਜ਼ ਜੇ ਸਿੱਧੇ ਜਾਂਦੇ ਹੋ ਤਾਂ ਫਿਰ ਉਹਨਾਂ ਨੂੰ ਲੱਗਦਾ ਵੀ ਇਹ ਕਿਤੇ ਨਾ ਕਿਤੇ ਦਸਤਾਰ ਪ੍ਰਮੋਟ ਹੋ ਰਹੀ ਹੈ, ਕੱਲਾ ਪੰਜਾਬ ਪ੍ਰਮੋਟ ਹੋ ਰਿਹਾ, ਉਹਦੇ ਨਾਲ ਗੁਰਮੁਖੀ ਪ੍ਰਮੋਟ ਹੋ ਰਹੀ ਹੈ, ਇਹਨਾਂ ਦੀ ਪੱਗ ਜਿਹੜੀ ਹੈਗੀ ਹੈ ਉਹ ਦੁਨੀਆ ਭਰ 'ਚ ਵੇਖੀ ਜਾਂਦੀ ਹੈ, ਲੋਕ ਸਮਝਣ ਲੱਗ ਪਏ ਨੇ। ਕਿਉਂਕਿ ਇੱਕ ਵੇਲਾ ਸੀ ਨਾ ਜਦੋਂ ਪੱਗ ਦੀ ਪਹਿਚਾਣ ਨਹੀਂ ਸੀ ਦੁਨੀਆ ਦੇ ਵਿੱਚ। ਆਪਾਂ ਦੇਖਦੇ ਹਾਂ ਰੇਸਿਜ਼ਮ ਦੇ ਬਹੁਤ ਸਾਰੇ ਜਿਹੜੇ ਨੇ ਜਿਹੜੀਆਂ ਘਟਨਾਵਾਂ ਹੋਈਆਂ ਅਮਰੀਕਾ ਦੇ ਵਿੱਚ 9/11 ਤੋਂ ਬਾਅਦ, ਜਿੱਥੇ ਦਸਤਾਰ ਨੂੰ ਇੱਕ ਆਪਾਂ ਕਹੀਏ ਵੀ ਗਲਤ ਆਇਡੈਂਟੀਟੀ ਦੇ ਰੂਪ ਦੇ ਵਿੱਚ ਦੇਖਿਆ ਗਿਆ ਤੇ ਕਈ ਸਿੱਖਾਂ ਦੇ ਉੱਥੇ ਜਿਹੜੇ ਨੇ ਉਹ ਕਤਲ ਤੱਕ ਵੀ ਹੋ ਗਏ। ਫਿਰ ਉਸ ਤੋਂ ਬਾਅਦ ਯੂਰਪੀਅਨ ਕੰਟਰੀਆਂ ਦੇ ਵਿੱਚ ਦੇਖੀਏ ਤਾਂ ਉੱਥੇ ਵੀ ਜ਼ਿਆਦਾ ਲੋਕ ਜਿਹੜੇ ਨੇ ਉਹ ਪੱਗ ਦੀ ਪਹਿਚਾਣ ਨਹੀਂ ਕਰਦੇ। ਪਰ ਜਦੋਂ ਸਾਡੇ ਇਹ ਲੋਕ ਉਹਦੇ ਵਿੱਚ ਇਕੱਲੇ ਮੈਂ Diljit Dosanjh ਦੀ ਗੱਲ ਨਹੀਂ ਕਰਦਾ, ਸਾਡੇ ਬਹੁਤ ਸਾਰੇ ਹੋਰ ਯੋਧੇ ਨੇ, ਬਹੁਤ ਸਾਰੇ ਸਾਡੇ ਜਿਹੜੇ ਹੋਰ ਆਪਾਂ ਕਹੀਏ ਵੀ ਜਿਹੜੇ ਲੋਕ ਸਿੱਖੀ ਨੂੰ ਜਾਂ ਪੰਜਾਬ ਨੂੰ ਪ੍ਰਮੋਟ ਕਰਨ ਵਾਲੇ, ਉਹਨਾਂ ਨੇ ਪੱਗ ਜਿਹੜੀ ਆ ਉਹ ਲੈ ਕੇ ਆਂਦੀ ਵਰਲਡ ਲੈਵਲ ਦੇ ਉੱਤੇ। ਸੋ ਇਹਨਾਂ ਲੋਕਾਂ ਕਰਕੇ ਪੱਗ ਦੀ ਪਹਿਚਾਣ ਜਿਹੜੀ ਹੈਗੀ ਆ ਉਹ ਬਣ ਰਹੀ ਹੈ। ਇਹਦੇ ਵਿੱਚ ਕਈ ਸਾਡੇ ਬਹੁਤ ਲੋਕ ਕਈ ਵਾਰੀ ਮਾਈਂਡ ਕਰਦੇ ਹੁੰਦੇ ਆ, ਉਹ ਇਹ ਕਹਿੰਦੇ ਹੁੰਦੇ ਵੀ ਇਹਨਾਂ ਨੇ ਨਹੀਂ ਪੱਗ ਕੀਤੀ, ਸੋ ਇਹਨਾਂ ਨੂੰ ਪੱਗ ਅੱਗੇ ਲੈ ਕੇ ਆਈ ਹੈ। ਉਹ ਤੁਸੀਂ ਜਿਵੇਂ ਮਰਜ਼ੀ ਸਮਝ ਲਓ, ਪੱਗ ਨਾ ਬੰਨੀ ਹੁੰਦੀ ਤਾਂ ਅੱਜ Diljit Dosanjh ਵੀ ਸ਼ਾਇਦ ਇੱਥੇ ਨਾ ਪਹੁੰਚਦਾ। ਇਹ ਗੱਲ ਤਾਂ ਹੈਗੀ ਹੈ ਕਿ ਉਹਦੀ ਪੱਗ ਦੇ ਨਾਲ ਜਿਹੜੀ ਟੌਰ ਹੈ ਉਹ ਵੱਖਰੀ ਹੋਈ ਹੈ। ਜੇ ਕਿਤੇ ਉਹਦੀ ਪੱਗ ਤੋਂ ਬਿਨਾਂ ਵਾਲੀ ਤੁਸੀਂ ਦੇਖ ਲਓ, ਜੋ ਉਹਦੀਆਂ ਤਸਵੀਰਾਂ ਵਾਇਰਲ ਵੀ ਨੇ, ਤੇ ਉਹਦੇ ਵਿੱਚ ਉਹ ਕਿੰਨਾ ਫਰਕ ਲੱਗਦਾ। ਇਹ ਗੱਲ ਤਾਂ ਹੈ ਡੈਫੀਨੇਟਲੀ ਪੱਕੀ ਹੈ ਕਿ ਦਸਤਾਰ ਜਿਹੜੀ ਹੈ ਨਾ ਉਹ ਦੁਨੀਆ ਦੇ ਵਿੱਚ ਭਾਵੇਂ 1000 ਬੰਦਾ ਵੀ ਕਿਤੇ ਇੱਕ ਥਾਂ ਤੇ ਖੜਾ ਹੋਵੇ, ਲੱਖ ਬੰਦਾ ਵੀ ਖੜਾ ਹੋਵੇ, ਤੇ ਦਸਤਾਰ ਵਾਲਾ ਦੂਰੋਂ ਲੱਭਦਾ। ਸੋ ਉਹਦੀ ਟੌਰ ਜਿਹੜੀ ਆ ਉਹ ਵੱਖਰੀ ਹੁੰਦੀ ਹੈ, ਇਹ ਗੱਲ ਤਾਂ ਪੱਕੀ ਹੈ। ਪਰ ਜਦੋਂ ਜਦੋਂ ਆਪਾਂ ਲੈ ਕੇ ਜਾਂਦੇ ਆ ਇਹ ਤਾਂ ਵੱਡੇ ਸਮਾਗਮਾਂ ਦੇ ਵਿੱਚ, ਜਿੱਥੇ ਮੀਡੀਆ ਕਵਰੇਜ ਮਿਲਦੀ ਹੈ, ਜਿੱਥੇ ਦੁਨੀਆ ਦਾ ਧਿਆਨ ਤੁਹਾਡੇ ਵੱਲ ਜਾਂਦਾ, ਜਿੱਥੇ ਫੋਟੋਗ੍ਰਾਫਰਸ ਜਿਹੜੇ ਨੇ ਇੰਟਰਨੈਸ਼ਨਲ ਲੈਵਲ ਦੇ ਉਹ ਤੁਹਾਡੀਆਂ ਤਸਵੀਰਾਂ ਖਿੱਚਦੇ ਨੇ ਤੇ ਫਿਰ ਰਸਾਲਿਆਂ ਦੇ ਵਿੱਚ, ਮੈਗਜ਼ੀਨਸ ਦੇ ਵਿੱਚ ਛਪਦੀਆਂ, ਤਾਂ ਫਿਰ ਉਹ ਗੱਲ ਵੱਖਰੀ ਹੋ ਜਾਂਦੀ ਹੈ। ਉਹ ਪ੍ਰਮੋਟ ਕਰਨਾ ਹੁੰਦਾ, ਪ੍ਰਚਾਰ ਕਰਨਾ ਹੁੰਦਾ। ਸੋ ਇਹ ਜਿਹੜੀ ਅੱਜ ਦੀ ਘਟਨਾ ਇਹ ਅੱਜ ਆਈ ਹੈ, 5 ਤਰੀਕ ਨੂੰ ਇਹ ਇਵੈਂਟ ਹੁੰਦਾ ਤੇ ਅੱਜ 6 ਤਰੀਕ ਨੂੰ ਜਿੱਥੇ ਜਿੱਥੇ ਭਾਂਬੜ ਮਚਣਾ ਸੀ ਉੱਥੇ ਭਾਂਬੜ ਮਚ ਗਿਆ, ਤੇ ਜਿਹੜੇ ਲੋਕ ਖੁਸ਼ ਹੋ ਰਹੇ ਨੇ ਉਹ ਖੁਸ਼ ਵੀ ਹੋ ਰਹੇ ਆ Diljit Dosanjh ਦੀ Met Gala ਦੇ ਵਿੱਚ ਹੋਈ ਐਂਟਰੀ ਤੋਂ ਬਾਅਦ। ਜੀ।
ਹਾਂ ਜੀ, ਦੱਸੋ, ਧੰਨਵਾਦ ਕਰਦੇ ਹਾਂ ਸਾਨੂੰ ਜੁੜਨ ਦੇ ਲਈ। ਜਿੱਦਾਂ ਕਿ ਤੁਸੀਂ ਆਪਣੇ ਵਿਚਾਰ ਸਾਡੇ ਦਰਸ਼ਕਾਂ ਨੂੰ ਦਿੱਤੇ ਨੇ, ਕਿਸ ਤਰੀਕੇ ਨਾਲ ਪੱਗ ਦੇ ਕਰਕੇ ਅੱਜ ਦਲਜੀਤ ਸਿੰਘ ਕਿੱਥੋਂ ਪਹੁੰਚ ਗਿਆ, ਅਮਰੀਕਾ ਦੇ ਐਡੇ ਵੱਡੇ ਕਹਿ ਲਓ ਕਿ ਉਸ ਈਵੈਂਟ ਵਿੱਚ ਪਹੁੰਚ ਚੁੱਕਿਆ ਹੈ। ਹਾਲਾਂਕਿ ਲੋਕਾਂ ਨੂੰ ਉਸਦੇ ਇੱਥੇ ਪਹੁੰਚਣ ਤੋਂ ਵੀ ਕਹਿ ਲਓ ਕਿ ਇਤਰਾਜ਼ ਹੈ ਜਾਂ ਪਰੇਸ਼ਾਨੀ ਹੈ ਕੋਈ, ਬਟ ਕਾਫੀ ਮਾਣ ਵਾਲੀ ਗੱਲ ਹੈ ਕਿ ਜਿੱਥੇ ਦਲਜੀਤ ਅੱਜ ਪਹੁੰਚ ਚੁੱਕੇ ਹੈ। ਇਸ ਨਾਲ Pride Punjab TV ਦੇਖੇ ਦਰਸ਼ਕਾਂ ਦਾ ਅੱਜ ਤੁਹਾਡਾ ਵੀ ਧੰਨਵਾਦ ਕਰਦੇ ਹਾਂ ਦਿਲੋਂ। ਧੰਨਵਾਦ ਜੀ।
ਧੰਨਵਾਦ, ਧੰਨਵਾਦ ਜੀ ਤੁਹਾਡਾ ਵੀ ਤੇ ਤੁਹਾਡੇ ਸਾਰੇ ਦਰਸ਼ਕਾਂ ਦਾ।